ਹਾਂਜੀ, ਜੈ ਵਾਲਮੀਕੀ ਜੀ, ਜੈ ਗੁਰੂ ਗਿਆਨਨਾਥ ਜੀ। ਅੱਜ ਵਾਲਮੀਕੀ ਮੰਦਰ
ਅਜੀਤ ਨਗਰ
ਅਜੀਤ ਨਗਰ ਵਿਖੇ ਇੱਕ ਵਿਸ਼ੇਸ਼ ਬੈਠਕ ਜਿਹੜੀ ਆ ਉਹ ਪੰਜਾਬ ਦੇ ਵਿੱਚ ਸਾਰੀਆਂ ਜਥੇਬੰਦੀਆਂ ਦੀ ਬੁਲਾਈ ਗਈ ਆ ਅਤੇ ਜ਼ਿਲ੍ਹਾ ਅੰਮ੍ਰਿਤਸਰ ਦੇ ਸਮੁੱਚੇ ਅਧਿਕਾਰੀ ਸਾਹਿਬਾਨ ਜਿਹੜੇ ਆ, ਵੱਖ-ਵੱਖ ਜਥੇਬੰਦੀਆਂ ਦੇ ਅਹੁਦੇਦਾਰ ਸਾਹਿਬਾਨ ਅਤੇ ਸੰਤ ਸਮਾਜ ਜਿਹੜਾ ਆ ਉਹ ਇੱਥੇ ਪਹੁੰਚਿਆ। ਸੋ ਇਹ ਬੜੀ ਦੁੱਖ ਵਾਲੀ ਗੱਲ ਆ ਕਿ ਸਾਡਾ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਹੈ, ਉਹਨਾਂ ਵੱਲੋਂ ਜਿਹੜੀ ਨੀਰੂ ਬਾਜਵਾ ਦੇ ਅਗੇਂਸਟ ਜਿਹੜੇ ਸਾਡੀ ਭੈਣ ਨੇ ਐਫ ਆਈ ਆਰ ਦਰਜ ਕਰਾਈ ਆ, ਉਹਦੇ ਉੱਤੇ ਅਜੇ ਤੱਕ ਕੋਈ ਉਹਦੀ ਅਰੈਸਟ ਨਹੀਂ ਪਾਈ ਗਈ ਅਤੇ ਕੋਈ ਵੀ ਤਰ੍ਹਾਂ ਦਾ ਕੋਈ ਐਕਸ਼ਨ ਜਿਹੜਾ ਆ ਪੁਲਿਸ ਨੇ ਨਹੀਂ ਲਿਆ ਗਿਆ। ਉਹਦੇ ਵਿੱਚ ਸਾਡੀ ਜਿਹੜੀ ਆ ਬਹੁਤ ਆਸਥਾ, ਸਾਡੀ ਭਾਵਨਾ ਨੂੰ ਜਿਹੜੀ ਉਹ ਠੇਸ ਪਹੁੰਚਾਈ ਗਈ ਸੀਗੀ। ਉਸ ਵੀਡੀਓ ਦੇ ਵਿੱਚ ਸਾਡੀਆਂ ਧੀਆਂ ਨੂੰ ਯਾਨੀ ਕਿ ਬੜੇ ਇਤਰਾਜ਼ਯੋਗ ਜਿਹੜੀ ਆ ਪੂਰੀ ਨਾਰੀ ਜਾਤੀ ਨੂੰ ਜਿਹੜਾ ਬੋਲਿਆ ਗਿਆ। ਇਸ ਕਰਕੇ ਜਿਹੜਾ ਆ ਇੱਕ ਵਿਸ਼ੇਸ਼ ਬੈਠਕ ਜਿਹੜੀ ਆ ਉਹ ਬੁਲਾਈ ਗਈ ਆ, ਕਿਉਂਕਿ ਪਿੱਛੇ ਜੇ ਸਾਡੇ ਸਮਾਜ ਦੇ ਆਗੂ ਸਾਹਿਬਾਨਾਂ ਨੇ ਅੰਮ੍ਰਿਤਸਰ ਭੰਡਾਰੀ ਪੁਲ 'ਤੇ ਇੱਕ ਪ੍ਰਦਰਸ਼ਨ ਕਰਕੇ ਆਪਣੇ ਹੱਕ ਦੀ ਆਵਾਜ਼ ਬੁਲੰਦ ਕੀਤੀ ਸੀਗੀ, ਨੀਰੂ ਬਾਜਵਾ ਨੂੰ ਅਰੈਸਟ ਕਰੋ, ਪਰ ਪ੍ਰਸ਼ਾਸਨ ਵੱਲੋਂ ਗੋਂਗਲੂਆਂ ਤੋਂ ਮਿੱਟੀ ਝਾੜਨ ਦੀ ਕੋਸ਼ਿਸ਼ ਕੀਤੀ ਗਈ ਸੀ। ਅਸੀਂ ਸਾਰੇ ਸਮਾਜ ਨੇ ਇੱਕ ਨਿਰਣੇ ਕੀਤਾ ਕਿ ਉੱਨੀ ਤਰੀਕ ਨੂੰ ਜ਼ਿਲ੍ਹਾ ਅੰਮ੍ਰਿਤਸਰ ਨੂੰ ਮੁਕੰਮਲ ਤੌਰ 'ਤੇ ਬੰਦ ਕਰਕੇ ਆਪਣਾ ਰੋਸ ਜਿਹੜਾ ਆ ਉਹ ਪੂਰੇ ਸਮਾਜ ਵਿੱਚ ਜ਼ਾਹਿਰ ਕੀਤਾ ਜਾਏਗਾ ਅਤੇ ਜਿੰਨਾ ਤੱਕ ਨੀਰੂ ਬਾਜਵਾ ਅਤੇ ਉਹ ਜਿਹੜੇ ਡਾਇਰੈਕਟਰ ਅਤੇ ਪੂਰੀ ਜਿਹੜੇ ਪ੍ਰੋਡਿਊਸਰ ਵਗੈਰਾ ਉਹਨਾਂ ਨੂੰ ਫੜ ਕੇ ਅੰਦਰ ਨਹੀਂ ਦਿੱਤਾ ਜਾਂਦਾ, ਉਹਨਾਂ ਤੱਕ ਸਮਾਜ ਜਿਹੜਾ ਆ ਉਹ ਸੜਕਾਂ 'ਤੇ ਹੀ ਰਹੇਗਾ ਅਤੇ ਧਰਨਾ ਪ੍ਰਦਰਸ਼ਨ ਜਿਹੜਾ ਉਹ ਕਰਦਾ ਰਹੇਗਾ। ਜੈ ਵਾਲਮੀਕੀ, ਜੈ ਗੁਰੂ ਗਿਆਨ।
ਕੀਤੀ ਜਾਂਦੀ।
ਪੁਲਿਸ ਵੇਖੋ ਕਾਰਵਾਈ ਇਸ ਕਰਕੇ ਨਹੀਂ ਕੀਤੀ ਜਾ ਰਹੀ, ਸਾਨੂੰ ਪਤਾ ਹੈ ਕਿ ਉਹ ਜਿਹੜੇ ਲੋਕ ਨੇ ਉਹ ਧਨਾਢ ਲੋਕ ਆ, ਪੈਸਾ ਉਹਨਾਂ ਕੋਲ ਵਾਧੂ ਹੈਗਾ ਅਤੇ ਉਹ ਜਿਹੜਾ ਇੱਦਾਂ ਦੇ ਵਰਡ ਆਮ ਹੀ ਬੋਲ ਦਿੰਦੇ ਆ ਅਤੇ ਉਹ ਸਮਝਦੇ ਆ ਕਿ ਇਹ ਬੋਲ ਕੇ ਅਸੀਂ ਬਚ ਜਾਵਾਂਗੇ। ਪਰ ਮੈਂ ਦੱਸਣਾ ਚਾਹੁੰਦਾ ਕਿ ਇੱਥੇ ਜਿਹੜਾ ਹੁਣ ਇਹ ਵਾਲਮੀਕੀ ਸਮਾਜ ਨਾਲ ਹੈ ਗੱਲ, ਅਸੀਂ ਜਿਹੜਾ ਆ ਬਰਦਾਸ਼ਤ ਨਹੀਂ ਕਰਨਾ। ਪ੍ਰਸ਼ਾਸਨ ਇਹਨੂੰ ਸੰਜੀਦਗੀ ਨਾਲ ਨਹੀਂ ਲੈ ਰਿਹਾ, ਪ੍ਰਸ਼ਾਸਨ ਸਮਝਦਾ ਕਿ ਐਵੇਂ ਗੱਲ ਹੈ। ਮੈਂ ਦੱਸਣਾ ਚਾਹੁੰਦਾ ਐਵੇਂ ਗੱਲ ਨਹੀਂ, ਸਾਡੀ ਵੇਖੋ ਧੀਆਂ ਦੀ ਭਾਵਨਾਵਾਂ ਨੂੰ ਜਿਹੜੀ ਆ ਗਰਿਮਾ ਨੂੰ ਜਿਹੜੀ ਉਹਨਾਂ ਸੱਟ ਮਾਰੀ ਆ। ਇਸ ਕਰਕੇ ਅਸੀਂ ਸਾਰੇ ਦਾ ਸਾਰਾ ਸਮਾਜ ਉੱਨੀ ਤਰੀਕ ਵਾਲੇ ਦਿਨ ਮੁਕੰਮਲ ਤੌਰ 'ਤੇ ਜ਼ਿਲ੍ਹਾ ਅੰਮ੍ਰਿਤਸਰ ਜਿਹੜਾ ਆ ਉਹਨੂੰ ਬੰਦ ਕੀਤਾ ਜਾਊਗਾ ਅਤੇ ਆਪਣਾ ਰੋਸ ਜਿਹੜਾ ਆ ਉਹ ਜ਼ਾਹਰ ਕੀਤਾ ਜਾਊਗਾ।
ਸਾਰਿਆਂ ਨੂੰ ਜੈ ਭੀਮ, ਜੈ ਵਾਲਮੀਕੀ ਜੀ, ਜੈ ਰਵਿਦਾਸ। ਮੇਰਾ ਨਾਮ ਸਿਮਰਨਜੀਤ ਕੌਰ ਹੈ, ਮੈਂ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਪੰਜਾਬ ਪ੍ਰਧਾਨ। ਜਿੱਦਾਂ ਕਿ ਪਿਛਲੇ ਦਿਨੀ ਮੈਨੂੰ ਭੁੱਖ ਹੜਤਾਲ ਕਰਕੇ ਪੰਜ ਦਿਨ ਨੀਰੂ ਬਾਜਵਾ, ਜੋ ਕਿ ਫਿਲਮ ਬੂਹੇ ਬਾਰੀਆਂ ਉਹਨਾਂ ਨੇ ਬਣਾਈ ਸੀਗੀ, ਪ੍ਰਸ਼ਾਸਨ ਇੰਨੀ ਕਿ ਨਿਕੰਮੀ ਆ ਕਿ ਸਾਨੂੰ ਬਾਰ-ਬਾਰ ਰੋਡਾਂ ਦੇ ਉੱਤੇ ਆਉਣਾ ਪੈਂਦਾ। ਤਾਂ ਫਿਰ ਐਸ ਐਸ ਪੀ ਨੇ, ਡਿਪਟੀ ਸਰ ਸਰ ਨੇ ਅੱਜ ਦਾ ਟਾਈਮ ਬਾਉਂਡ ਕੀਤਾ ਸੀਗਾ। ਮੈਨੂੰ ਲੱਗਦਾ ਕਿ ਪ੍ਰਸ਼ਾਸਨ ਨੇ ਬਿਲਕੁਲ ਹੀ ਨੀਰੂ ਬਾਜਵਾ ਦੇ ਨਾਂ ਦਾ ਪਟਾ ਪਾਇਆ, ਜੋ ਕਿ ਜਲਦ ਹੀ ਇਹਨਾਂ ਦੇ ਗਲਾਂ 'ਚੋਂ ਪਟੇ ਲਾਹਣਾ ਜਾਣਦੇ ਆ ਵਾਲਮੀਕੀ ਸੰਗਠਨ।
ਇਹਨਾਂ ਦੇ ਗਲਾਂ 'ਚੋਂ ਧੌਣ ਦਾ ਕਿਲਾ ਜਿਹੜਾ ਨਾ ਚੰਗੀ ਤਰ੍ਹਾਂ ਕੱਢਾਂਗੇ। ਉੱਨੀ ਤਰੀਕ ਨੂੰ ਅੰਮ੍ਰਿਤਸਰ ਬੰਦ ਦੀ ਕਾਲ ਆ, ਜੋ ਕਿ ਸਾਨੂੰ ਸੰਤ ਸਮਾਜ ਨੇ ਆਪਣਾ ਭਰਵਾਂ ਹੰਗਾਰਾ ਦਿੱਤਾ ਹੈ। ਮੈਂ ਧੀਆਂ ਦੇ ਹੱਕ ਦੀ ਆਵਾਜ਼ ਇੱਦਾਂ ਹੀ ਬਣੀ ਰਹੂਗੀ। ਮੈਂ ਆਪਣੀਆਂ ਭੈਣਾਂ ਨੂੰ ਅਪੀਲ ਕਰਦੀ ਹਾਂ ਕਿ ਉੱਨੀ ਤਰੀਕ ਦਿਨ ਸੋਮਵਾਰ ਨੂੰ ਅਸੀਂ ਅੰਮ੍ਰਿਤਸਰ ਬੰਦ ਦੀ ਕਾਲ ਆ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋਣ ਤੇ ਮੈਂ ਇੱਦਾਂ ਹੀ ਆਪਣੀਆਂ ਧੀਆਂ ਦੀ ਆਵਾਜ਼ ਚੱਕਾਂ।
ਇਹ ਕਿਉਂ ਵਾਰ-ਵਾਰ ਕੀ ਦੂਸਰੀ ਤੀਸਰੀ ਵਾਰੀ ਤੁਹਾਡੀ ਭੁੱਖ ਹੜਤਾਲ ਤੇ ਕੀਤੀ ਹੋ ਰਹੀ ਹੈ, ਕਿਉਂ ਨਹੀਂ ਇਹ ਪ੍ਰਸ਼ਾਸਨ?
ਸਰ, ਪ੍ਰਸ਼ਾਸਨ ਨੇ ਪੈਸੇ ਖਾਦੇ ਹੋਏ, ਉਹ ਪਚਦੇ ਨਹੀਂ ਪਏ ਤੇ ਪਰ ਸਾਡਾ ਜਿਹੜਾ ਸਮਾਜ ਹੈ ਨਾ, ਇਹ ਪ੍ਰਸ਼ਾਸਨ ਦੇ ਜਿਹੜੇ ਖਾਦੇ ਹੋਏ ਪੈਸੇ ਅਸੀਂ ਇਹ ਵੀ ਕਢਵਾਵਾਂਗੇ। ਮੈਂ ਬਾਬਾ ਸਾਹਿਬ ਦੀ ਧੀ ਹਾਂ, ਜਿੰਨਾ ਤੱਕ ਸਾਨੂੰ ਹੱਕ ਮਿਲਦੇ ਨਹੀਂ ਉਹਨਾਂ ਤੱਕ ਇਹਨਾਂ ਕੋਲ ਪ੍ਰਸ਼ਾਸਨ ਕੋਲੋਂ ਖੋਣਾ ਵੀ ਜਾਣਦੇ ਹਾਂ। ਇੰਨਾ ਕਹਿੰਦੀ ਹੋਈ ਜੈ ਭੀਮ, ਜੈ ਵਾਲਮੀਕੀ।